ਇਬਾਦਤ, ਮੰਮੀ ਗੱਡੀ ਚਲਾਉਣ ਲੱਗੀ, ਘੁੱਟ ਕੇ ਫੜ ਲੈ। ਆ ਪਹਿਲੀ ਵਾਰ ਕਿਰਨ ਚਲਾ ਰਹੇ ਨੇ SCORPIO ਐਨ। ਜਦੋਂ ਟੈਸਟ ਡਰਾਈਵ ਲਈ ਸੀ ਕਿਰਨ ਨੇ, ਉਦੋਂ ਚਲਾਈ ਸੀ ਬਸ। ਆਪਣੇ ਵਾਲੀ ਗੱਡੀ ਕਿਰਨ ਪਹਿਲੀ ਵਾਰ ਚਲਾਉਂਦੇ ਹੋਏ। ਇਬਾਦਤ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਘੁੱਟ ਕੇ ਫੜ ਕੇ ਰੱਖ ਪਾਪਾ ਨੂੰ। ਵੈਸੇ ਤਾਂ ਇਹਦੀ ਮੰਮੀ ਵਧੀਆ ਚਲਾਉਂਦੀ ਗੱਡੀ, ਇਹਦੇ 'ਚ ਕੋਈ ਗੱਲ ਨਹੀਂ ਗੀ। ਸਭ ਤੋਂ ਪਹਿਲਾਂ ਬ੍ਰੇਕ ਤੇ ਪੈਰ ਲਾਓ। ਹਾਂ, ਬ੍ਰੇਕ ਤਾਂ ਇਹ ਹੈਂਡ ਬ੍ਰੇਕ ਨੀਚੇ ਕਰੋ,
ਹੂੰ।
ਠੀਕ ਹੈ। ਇਹ ਪਿੱਛੇ ਕਿੱਲੀ ਜਿਹੀ ਲੱਗੀ ਹੋਣੀ ਇਹਦੇ ਗੇਅਰ ਦੇ, ਇਹਦੇ ਬੈਕ ਸਾਈਡ ਤੇ ਹੈਗੀ ਆ।
ਆ ਐਮ
ਹਾਂ, ਇਹਨੂੰ ਨੱਪ ਕੇ ਸਿੱਧਾ, ਹਾਂ ਨੱਪ ਕੇ, ਬਸ ਬਸ। ਹੁਣ ਗੇਅਰ ਪੈ ਗਿਆ, ਹੁਣ ਕੋਈ ਲੋੜ ਨਹੀਂ ਇਹਨੂੰ ਛੇੜਨ ਦੀ। ਹੁਣ ਹੌਲੀ ਹੌਲੀ ਕਲੱਚ ਔਰ ਕਲੱਚ ਗਿਆ, ਬ੍ਰੇਕ ਛੱਡੋ, ਆਪੇ ਰੁੜ ਪੈਗੀ। ਇਹ ਰਾਈਟ ਪੈਰ ਨਾਲ, ਰਾਈਟ ਪੈਰ ਨਾਲ ਹੀ ਚਲਾਣੀ ਤੇ ਰਾਈਟ ਨਾਲ ਹੀ ਬ੍ਰੇਕ ਮਾਰਨੀ।
ਮੈਂ ਹਾਂ ਲਾ
ਪਹਿਲਾਂ ਬ੍ਰੇਕ ਮਾਰ ਕੇ ਦੇਖਿਓ ਹਲਕੀ ਜੀ ਰਾਈਟ ਨਾਲ। ਬਸ, ਕੀ ਬਾਤਾਂ ਨੇ ਜੀ, ਕੀ ਬਾਤਾਂ ਨੇ।
ਯਾ ਬਾਤਾਂ ਨੇ, ਮੈਂ ਚਲਾ ਲੈਂਦੀ ਆ ਗੱਡੀ ਬਈ ਐਵੇਂ ਬੋਲੀ।
ਬੈਲਟ ਲਾਈਏ? ਮੈਂ ਨਹੀਂ ਲਾਈ, ਪਰ ਮੈਂ ਕੋਈ ਨਹੀਂ, ਕੋਈ ਚੱਕਰ ਨਹੀਂ। ਨਹੀਂ, ਗੱਡੀ ਤਾਂ ਕਿਰਨ ਚਲਾ ਲੈਂਦੇ ਨੇ, SCORPIO ਕਿਰਨ ਨੇ ਆਪਣੀ ਵਾਲੀ ਪਹਿਲੀ ਵਾਰ ਚਲਾ ਰਹੇ ਨੇ। ਵਾਓ ਯਾਰ, ਮੌਸਮ ਕਿੱਡਾ ਘੈਂਟ ਲੱਗ ਰਿਹਾ ਬਾਹਰ, ਸਿਰਾ ਲੱਗ ਰਿਹਾ ਸਿਰਾ।
ਹੂੰ,
ਓਏ ਹੋਏ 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 ਹੋਏ, ਕੀ ਬਾਤ ਹੈ, ਮਜ਼ਾ ਆ ਰਿਹਾ ਕਿਰਨ ਹੈ।
ਸਹੀ ਗੱਲ ਆ।
ਫਰਕ ਹੈਗਾ ਨਾ?
ਹੂੰ।
ਇੱਕ ਵਾਰੀ ਬ੍ਰੇਕ ਲਾਇਓ। Very good, very good.
ਉਹ ਦਿਨ ਮੈਂ ਖੱਬੇ ਪੈਰ ਨਾਲ ਪੈਰ ਲਾ ਬ੍ਰੇਕ ਲਾ ਲਈ ਨਾ, ਚੇਤਾ ਭੁੱਲ ਗਿਆ ਸੀ ਵੀ ਆਟੋਮੈਟਿਕ ਗੱਡੀ ਸਿਰਫ ਇੱਕ ਪੈਰ ਨਾਲ ਹੀ ਚੱਲਦੀ ਆ।
ਆ ਆ ਉਹ ਖੱਬੇ ਪੈਰ ਨਾਲ ਬ੍ਰੇਕ ਮਾਰਨਾ ਤਾਂ ਉਸ ਤੋਂ ਝਟਕਾ ਮਾਰਿਆ ਕਿ ਕਿਰਨ ਡਰ ਕੇ ਕਹਿੰਦੇ ਮੇਰੇ ਤੋਂ ਨਹੀਂ ਚੱਲਣੀ ਇਹ। ਮੈਂ ਫਿਰ ਸਮਝਾਇਆ ਵਾ ਰਾਈਟ ਨਾਲ ਲੱਗਦੀ ਹੈ ਬ੍ਰੇਕ ਇਹਦੀ।
ਆਹੋ।
ਹਾਂ ਚਲੋ ਜੀ, ਆਪਾਂ ਚੱਲੇ ਜੀ ਰਾਜਪੁਰੇ ਆਪਣੇ ਨਾਨਕੇ, ਮਤਲਬ ਮੇਰੇ ਨਾਨਕੇ। ਤੇ ਉਸ ਦਿਨ ਮੈਂ ਨਾਨਾ ਜੀ ਨੂੰ ਤਾਂ ਮਿਲ ਆਇਆ ਸੀ, ਪਰ ਮਾਮਿਆਂ ਨੂੰ ਨਹੀਂ ਮਿਲਿਆ ਸੀ, ਤਾਂ ਕਰਕੇ ਮਾਮੇ ਮਾਮਿਆਂ ਨੂੰ ਤਾਂ ਨਹੀਂ ਮਿਲ ਪਾਏ। ਉਧਰ ਕ੍ਰਿਕਟ ਮੈਚ ਸੀ ਵਰਲਡ ਕੱਪ ਫਾਈਨਲ, ਮੈਂ ਭੱਜ ਕੇ ਫਟਾਫਟ ਆ ਗਿਆ। ਹੁਣ ਆਪਾਂ ਚੱਲੇ ਜੀ ਰਾਜਪੁਰੇ, ਮਾਮਿਆਂ ਨੂੰ ਮਿਲਦੇ ਆ। ਕਿਰਨ ਸੀਰੀਅਸਲੀ ਦੱਸੋ, ਇੰਜੋਏ ਕਰ ਰਹੇ ਹੋ? ਸਾਹਮਣੇ ਦੇਖ ਕੇ ਹੀ ਬੋਲੀ, ਉਧਰ ਨਾ ਦੇਖਿਓ ਕੈਮਰੇ ਵੱਲ।
ਨਹੀਂ ਦੇਖਦੀ, ਬਹੁਤ ਇੰਜੋਏ ਕਰ ਰਹੀ ਹਾਂ ਮੈਂ ਸੀਰੀਅਸਲੀ।
ਸੀਰੀਅਸਲੀ ਇੰਜੋਏ, ਡਰਾਈਵ ਅੱਛੀ ਹੈ ਨਾ ਇਹਦੀ, ਹੈਨਾ?
ਹੂੰ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਕਿਰਨ ਨੇ ਚਲਾ ਲਈ, ਇਹਦਾ ਸੁੱਖ ਮੈਨੂੰ ਜ਼ਿਆਦਾ ਹੋ ਗਿਆ। ਕਈ ਵਾਰ ਬੰਦਾ ਥੱਕ ਜਾਂਦਾ ਨਾ, ਤੇ ਉਸ ਚੱਕਰ ਕਰਕੇ ਵਧੀਆ ਹੋ ਜਾਂਦਾ ਸੀ।
ਹੂੰ।
ਲਓ ਜੀ, ਕਿਰਨ ਨੇ ਚਲਾ ਲਈ ਘੱਟੋ ਘੱਟ ਤੀਹ ਕਿਲੋਮੀਟਰ। ਸੋ ਕਿਰਨ, ਕਿਵੇਂ ਦਾ ਰਿਵਿਊ ਦਿਓਗੇ ਮੈਨੂੰ ਹੁਣ,
ਬਹੁਤ ਵਧੀਆ, ਔਸਮ, ਸੀਰੀਅਸਲੀ।
ਹਨਾ? ਆਈ ਟਵੰਟੀ ਨਾਲੋਂ ਕੀ ਫਰਕ ਲੱਗਿਆ?
ਮਤਲਬ ਇੱਕ ਤਾਂ ਗੇਅਰਾਂ ਦਾ ਫਰਕ ਆ, ਰੇਸ ਬ੍ਰੇਕ ਆ, ਹਨਾ।
ਸਭ ਤੋਂ ਵੱਡਾ ਫਰਕ ਹੈ।
ਦੂਜਾ ਸੀਟ ਬਹੁਤ ਕੰਫਰਟੇਬਲ ਆ, ਉੱਚਾ ਉੱਚਾ ਫੀਲ ਹੁੰਦਾ। ਆਈ ਟਵੰਟੀ ਦੇ ਵਿੱਚ ਵੜ ਜਾਈਦਾ ਹੁੰਦਾ ਸੀ, ਬੋਨਟ ਵੀ ਨਹੀਂ ਦੇਖਦਾ ਹੁੰਦਾ, ਬਸ ਇੱਕ ਜੱਜਮੈਂਟ ਦੇ ਨਾਲ ਹੀ ਚੱਲਦੀ ਹੁੰਦੀ ਸੀ ਗੱਡੀ ਆਪਣੀ।
ਹੂੰ
ਹੁਣ ਆਪਾਂ ਇੱਥੋਂ ਥੱਲੇ ਜਾਣਾ ਕਿ ਉੱਪਰ ਹੀ ਜਾਣਾ?
ਹੂੰ ਇਹ ਤਾਂ ਉੱਪਰ ਉੱਪਰ ਜਾਣਾ ਹੈ, ਫਟ ਗਿਆ ਨਾ। ਹੋਰ ਸੀਟ ਉਹ ਤਾਂ ਚਲੋ ਉੱਚੇ ਪਨ ਨੂੰ ਤਾਂ ਠੀਕ ਹੈ, ਤੇ ਕਮ ਬੈਠਣ ਵਿੱਚ ਕਿਵੇਂ ਕੰਫਰਟ ਹੈ ਇਹਦਾ?
ਇਹਦਾ ਜ਼ਿਆਦਾ ਕੰਫਰਟ ਆ।
ਇਹਦਾ ਜ਼ਿਆਦਾ ਕੰਫਰਟ ਹੈ ਨਾ, ਆਬਵੀਅਸਲੀ ਗੱਲ, ਔਰ ਕਿਉਂਕਿ ਇਹਦੀ ਜਿਹੜੀ ਇੱਕ ਬੜੀ ਸੀਟਿੰਗ ਦੀ ਜਿਹੜੀ ਪੁਜੀ ਉਹ ਬਣਾਈ ਹੋਈ ਨਾ ਸ਼ੇਪ ਹੈ ਇਹਦੀ ਸੀਟ ਦੀ, ਉਹ ਬਹੁਤ ਬੈਸਟ ਹੈ।
ਹੂੰ, ਸੀਰੀਅਸਲੀ ਸਹੀ ਗੱਲ ਆ। ਸੀਟਿੰਗ, ਹੂੰ, ਉਹ ਬਹੁਤ ਬੈਸਟ ਆ।
ਥਕਾਵਟ ਨਹੀਂ ਹੋ ਸਕਦੀ ਮੇਰੇ ਹਿਸਾਬ ਨਾਲ ਇਸ ਸ਼ੇਪ ਦੇ ਉੱਪਰ।
ਨਾ ਮੈਂ ਉਹ ਵੇਖ ਲਓ, ਮੈਂ ਹੀਲ ਨਾਲ ਚਲਾ ਰਹੀ ਆ, ਮੈਨੂੰ ਤਾਂ ਵੀ ਪੈਰ ਕੰਫਰਟੇਬਲ ਲੱਗਦਾ। ਆਈ ਟਵੰਟੀ ਮੈਂ ਹੀਲ ਨਾਲ ਮੈਨੂੰ ਚੱਲਦੀ ਨਹੀਂ, ਕਿਉਂਕਿ ਗੇਅਰ ਪਾਉਣਾ ਪੈਂਦਾ, ਕਲੱਚ ਤੇ ਪੈਰ ਰੱਖਣਾ ਪੈਂਦਾ ਹੁੰਦਾ ਨਾ ਜਦੋਂ ਉਹ ਹੁੰਦੀ ਟ੍ਰੈਫਿਕ ਟ੍ਰੈਫਿਕ ਨਾ।
ਹੂੰ ਇਹ ਤਾਂ ਫਿਰ ਸਹੀ ਗੱਲ ਹੈ ਕਿਰਨ ਤੁਹਾਡੀ। ਇਧਰਲੀ ਸਾਈਡ ਮੇਰਾ ਸਕੂਲ ਹੈ ਜੀ। ਆਹ ਦੇਖੋ ਜੀ ਬੋਰਡ ਦਿਖ ਰਿਹਾ ਜੀ, ਜਿੱਥੇ ਮੈਂ ਪੜ੍ਹਿਆ, ਮੁਕਤ ਪਬਲਿਕ ਸਕੂਲ। ਬਚਪਨ ਦੇ ਵਿੱਚ ਇੱਥੇ ਪੜ੍ਹਿਆ, ਮਤਲਬ ਬਚਪਨ ਹੀ ਸੀ ਉਹ ਸਕੂਲ ਵਾਲੇ। ਇਬਾਦਤ ਨੂੰ ਨੀਂਦ ਆ ਰਹੀ ਏ, ਇਬਾਦਤ ਆਪਣੇ ਪਾਪਾ ਦੀ ਗੋਦੀ ਵਿੱਚ ਆਪਾਂ ਨੂੰ ਦੇਖਦੀ ਹੋਈ। ਚਲੋ ਆਪਾਂ ਪਹੁੰਚਦੇ ਮਾਮਾ ਜੀ ਘਰੇ, ਫਿਰ ਆਪਾਂ ਇਹਨੂੰ ਸਵਾਉਂਦੇ ਹਾਂ। ਲਓ ਜੀ, ਲਓ ਜੀ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਤੇਲ ਚੋ ਕੇ ਸਵਾਗਤ ਕੀਤਾ ਗਿਆ ਜੀ।
ਸਵਾਗਤ ਕਰ ਰਹੇ ਨੇ ਸਾਡੀ ਨਵੀਂ ਗੱਡੀ।
ਹੋਰ ਹੋਰ ਬੱਚੇ ਤਰੱਕੀਆਂ ਕਰਨ, ਰਸਤਾ ਕਹਿੰਦੇ ਮਹਾਰਾਜ ਕਰੇ, ਹਨਾ।
ਵਾਹ ਜੀ ਵਾਹ, ਸ਼ੁਕਰ ਹੈ ਸਰੋਂ ਦੇ ਤੇਲ ਨਾਲ ਸਵਾਗਤ ਕੀਤਾ।
ਹਾਂ, ਅੱਜ ਅੱਜ
ਚਲੋ ਸਤਿ ਸ਼੍ਰੀ ਅਕਾਲ ਮਾਮੀ ਜੀ।
ਬਹੁਤ ਬਹੁਤ ਮੁਬਾਰਕਾਂ ਬਾਬੂ, ਬਹੁਤ ਮੁਬਾਰਕਾਂ ਕਿਰਨ ਹੈ।
ਤੁਹਾਨੂੰ ਤੁਹਾਨੂੰ ਜ਼ਿਆਦੀਆਂ ਕੀ। ਆ ਜਾਓ। ਤੁਹਾਡੀ ਈਵਾ ਕਿੱਥੇ ਹੈ?
ਇਹ ਅੰਦਰ।
ਅੰਦਰ ਹੀ। ਲੋ ਜੀ, ਰਾਜਪੁਰੇ ਅਸੀਂ ਮਾਮਿਆਂ ਦੇ ਹੋ ਕੇ ਆ ਗਏ। ਵਲੋਗ ਨਹੀਂ ਬਣਾ ਪਾਏ ਜ਼ਿਆਦਾ ਕਿਉਂਕਿ ਹਲੇ ਬਹੁਤ ਜ਼ਿਆਦਾ ਫੈਮਿਲੀ ਵਾਲਾ ਮਾਹੌਲ ਹੋ ਗਿਆ ਸੀ। ਅਸੀਂ ਸਾਰੇ ਇਕੱਠੇ ਹੋ ਗਏ ਸੀ, ਹਾਸਾ ਫੇੜਾ ਪੈ ਗਿਆ। ਵੈਸੇ ਬਣਾ ਲੈਂਦੇ ਵਧੀਆ ਸੀ, ਗੱਲਾਂ 'ਚ ਇੰਨੇ ਮਸਤ ਹੋ ਕੇ ਦਿਮਾਗ 'ਚ ਨਹੀਂ ਆਇਆ ਵੀ ਵਲੋਗ ਵੀ ਬਣਾ ਲਈਏ। ਚਲੋ ਸਾਰੇ ਮਾਮਿਆਂ ਨੂੰ ਮਿਲ ਕੇ ਆ ਗਏ ਤੇ ਸਭ ਦਾ ਮੂੰਹ ਮਿੱਠਾ ਕਰਾਤਾ। ਹੁਣ ਆ ਚੁੱਕੇ ਅਸੀਂ ਪਿੰਡ। ਆ ਕਿਰਨ ਸੁੱਤੀ ਹੋਈ ਏ, ਆ ਇਹ ਇਬਾਦਤ ਇਹ ਤਿੱਕੜੀ ਬਣਾ ਕੇ ਗੋਦੀ 'ਚ ਬਹਿ ਗਈ ਏ।
ਤਿੰਨੋਂ ਜਣੇ
ਟੀਮ ਬਣਾ ਲਈ ਇਹਨਾਂ ਨੇ ਆਪਣੀ। ਹੁਣ ਮੈਨੂੰ ਵੇਖਣ ਨਹੀਂ ਡਈ, ਉਹਦੇ ਗੋਦੀ ਨਾਲ ਛਾਤੀ ਨਾਲ ਲੱਗ ਗਈ ਆਪਣੀ ਦੀਦੀ ਦੀ। ਹੂੰ ਦੱਸਾਂ ਤੈਨੂੰ ਮੈਂ ਭੰਬੂ ਨਾ ਉਹਦੇ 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 ਸੋਰੀ ਏ
ਉੱਠ ਰਹੇ, ਉੱਠ ਰਹੇ।
ਹੋਟਰੀ ਏ। ਹੁਣ ਆਇਆ ਵੀਰਾ ਆਏਗਾ, ਭਾਬੀ ਤਿਆਰ ਹੋਣ ਗਏ ਨੇ ਤੇ ਫਿਰ ਆਪਾਂ ਜਾਈਏ ਪਟਿਆਲੇ ਡੋਸਾ ਖਾਣ। ਆਪਾਂ ਖਾ ਕੇ ਨਾ ਡੋਸਾ, ਡੋਸਾ ਮਤਲਬ ਸਾਊਥ ਇੰਡੀਅਨ ਵਾਲਾ। ਮੈਂ ਪਾਗਲ ਹੋ ਗਿਆ ਮੈਨੂੰ ਲੱਗਦਾ ਥੋੜਾ ਥੋੜਾ। ਆਹ ਦੇ ਤੇਰਾ ਵੀਰਾ ਤੇਰੀ ਕੀ ਬਣਾਈ ਫਿਰਦਾ। ਉਰਾ ਕਰ, ਉਰਾ ਕਰ। ਇਹ ਪਤਾ ਨਹੀਂ ਇਬਾਦਤ, ਪੰਜਾਬੀ ਚ ਇਬਾਦਤ ਵੀ ਲਿਖੀ ਫਿਰਦਾ। ਇਹ ਬਣਾਇਆ ਕੀ ਹੈ ਮੈਨੂੰ ਦੱਸ ਤਾਂ ਦੇ।
ਫੂਲ ਐ ਪਾਣੀ ਤੇ ਰੁੜਦੀ ਹੋਈ ਇੱਥੋਂ ਆ ਜਾਊਗੀ।
ਇਹ ਰੋੜ ਕੇ ਫਿਰ ਕੀ ਕਰੀ, ਵਾਪਸ ਆ ਜਾਏਗੀ?
ਹਾਂਜੀ।
ਇਹ ਗੇਮ ਨੂੰ ਕਹਿੰਦੇ ਕੀ ਨੇ?
ਮੈਨੂੰ ਪਤਾ ਪਤਾ।
ਬਸ ਨਵੀਂ ਕੀ ਕਾਰਡ ਗੱਡੀ ਮਤਲਬ
ਹਮ, ਇਹ ਘੁੰਮਦਾ ਹੈਗਾ, ਇੱਥੇ ਦਾ ਵੀ ਘੁੰਮਦਾ।
ਬੋਲ ਪਾਣ ਨਾਲ ਘੁੰਮਦਾ ਕਿ ਆਪਣੇ ਆਪ ਘੁੰਮਦਾ?
ਹਵਾ ਨਾਲ ਵੀ ਘੁੰਮ ਸਕਦਾ ਜੇ ਇੱਥੇ।
ਹੂੰ ਤੁਸੀਂ ਕਿਉਂ ਪਰੇਸ਼ਾਨ ਹੋ ਰਹੇ ਹੋ ਮਾਲਕੋ?
ਹਾਂਜੀ।
ਕਿੱਦਾਂ ਫਿਰ
ਮੈਂ ਕਿਹਾ ਚਲੋ
ਡਿੱਗੀ ਚ ਬਹਿਣ ਵਾਲਿਓ, ਡਿੱਗੀ ਚ ਵਾੜਿਆ ਤੁਹਾਨੂੰ, ਸੀਟਾਂ ਨਾ ਸਮਝਿਓ, ਉਹ ਬੈਲਟ ਠੋਕਣ ਡਿਆ।
ਬੈਲਟ ਨਾਲ ਲਾ ਓਏ, ਬੈਲਟ ਲਾ ਦੇ
ਉਹ ਬਸ।
ਕੁੜੀਆਂ, ਦਮ ਘੁੱਟਿਆ ਜਾਣਾ ਬੈਲਟ ਬਿਨਾਂ, ਅੱਗੇ ਗਰਮੀ ਲੱਗਦੀ ਪਿੱਛੇ।
ਹੈਂ
ਹਮ
ਟਾਟਾ ਪੰਜ ਜੀ ਵੀ
ਕਿਵੇਂ ਵਧੀਆ ਲੱਗਦਾ ਪਿੱਛੇ ਬਹਿ ਕੇ? ਮੈਂ ਵੀ ਬਹਿ ਕੇ ਵੇਖ ਚੁੱਕੀ ਹਾਂ ਇੱਕ ਵਾਰੀ।
ਪਤਾ ਇੱਥੇ ਖੁੱਲੀ ਹੈ ਨਾ ਪਿੱਛੇ ਵੀ ਜਗ੍ਹਾ।
ਹੂੰ ਠੀਕ ਆ। ਆਪਾਂ ਜਾ ਰਹੇ ਆ ਪਟਿਆਲੇ।
ਇਹ ਮਸ਼ਹੂਰ ਡੋਸੇ ਵਾਲੇ, ਰਸ਼ ਵੇਖ ਕਿੰਨਾ ਇੱਥੇ। ਆਏ ਹਾਏ ਹਾਏ, ਤੇਲ ਵੇਖੋ ਕਿਦਾਂ ਚੋਣ ਡਿਆ ਘਿਓ। ਆ ਵੀਰਾ ਹੋਰ ਮੋਟਾ ਹੋ ਜਾਣਾ ਇਹਨੇ। ਬੈਠਣ ਦਾ ਸਿਸਟਮ ਦੀ ਪ੍ਰੋਬਲਮ ਹੈ ਬਸ ਇੱਥੇ, ਹਨਾ।
ਪਰ ਆਪਾਂ ਬਹੁਤ
ਲਓ ਜੀ, ਅਸੀਂ ਤਾਂ ਖਾ ਲਿਆ ਡੋਸਾ। ਇੱਥੇ ਰਸਤੇ 'ਚ ਲੱਗੀ ਸੀ ਭੈਰੋਨਾਥ ਦੀ ਰੇਹੜੀ, ਜਦੋਂ ਮਿਲਦਾ ਮਿਲਕ ਬਦਾਮ ਤੇ ਫਲੂਦਾ।
ਹੂੰ
ਭਾਬੀ ਨੇ ਇੱਥੇ ਰੋਲਾ ਚੱਕਤਾ, ਮੈਂ ਤਾਂ ਮਿਲਕ ਬਦਾਮ ਖਾਣੇ ਖਾਣਾ।
ਹੂੰ
ਉਹ ਪਿੱਛੇ ਦੋ ਅਨਮੋਲ ਰਤਨ, ਇਹ ਵੀ ਕੋਈ ਕੁਲਫੀ ਸ਼ੁਲਫੀ ਖਾਣਗੇ ਤੇ ਭਾਬੀ ਨੇ ਖਾਣਾ ਆਈਸਕ੍ਰੀਮ ਬਦਾਮ, ਮਿਲਕ ਬਦਾਮ ਵਾਲਾ।
ਹੂੰ ਆਈਸਕ੍ਰੀਮ। ਨਹੀਂ, ਉਹ ਬਦਾਮ।
ਆਪਾਂ ਪੂਰੇ ਪੱਕੇ ਆ ਆਪਣੇ ਵਾਅਦੇ ਦੇ, ਆਪਾਂ ਨਹੀਂ ਖਾਵਾਂਗੇ, ਜ਼ੋਰ ਲਾ ਲੇ ਭਾਵੇਂ ਵੀਰਾ ਤੇ ਭਾਬੀ।
ਹੂੰ
ਪੀਜੇ ਤਾਂ ਆਪਾਂ ਕਰ ਦਿੱਤੇ ਨੇ ਬੰਦ ਤੇ ਨਾਲ ਆਪਾਂ ਇਹ ਭਾਬੀ ਬ- ਬੜੀ ਘੈਂਟ ਡਾਈਟ ਏ।
ਕਿੰਨੇ ਟਾਈਮ ਚੱਲਣੇ ਆ? ਨਹੀਂ, ਕਿੰਨੇ ਟਾਈਮ ਚੱਲਣੀ ਹੈ?
ਹੂੰ
ਇਹ ਤਾਂ ਚਲੋ ਲਾਈਫ ਲੌਂਗ ਚਲਾਓ।
ਨਾ ਨਾ, ਸਰਦੀਆਂ ਦੇ ਵਿੱਚ।
ਨਹੀਂ ਨਹੀਂ ਬ- ਭਾਬੀ, ਪਤਾ ਕੀ ਚੱਕਰ ਏ, ਅ, ਮੇਰੇ ਨੌਨ ਹੈਗੇ ਨੇ ਉਹ ਜਿਹੜੇ ਅ, ਜਿਨ੍ਹਾਂ ਦੇ ਘਰੇ ਮੈਂ ਗਿਆ ਨਹੀਂ ਸੀ, ਮੇਰੇ ਸਟੂਡੈਂਟ ਵੀ ਨੇ,
ਹੂੰ
ਹੂੰ
ਹੂੰ ਹੂੰ
ਉਹ ਖੁਦ ਬਹੁਤ ਸੋਹਣੀ ਡਾਈਟ ਬਣਾ ਕੇ ਦਿੰਦੇ ਨੇ।
ਅੱਛਾ।
ਨੈਚੁਰਲ ਡਾਈਟ, ਕੁਛ ਬੰਦ ਕਰਨ ਦੀ ਲੋੜ ਨਹੀਂ, ਕੋਈ ਐਕਸਟਰਾ ਨਹੀਂ ਖਾਣਾ ਵੀ ਤੁਸੀਂ ਇਹ ਸ਼ੇਕ ਲਓ, ਫਲਾਣਾ ਢਿਮਕਾ, ਬਿਲਕੁਲ ਨੈਚੁਰਲ ਡਾਈਟ।
ਓਏ ਸੋਹਣੇ।
ਰੋਟੀ ਖਾਣੀ ਏ ਪ੍ਰੋਪਰ, ਫਰੂਟ ਖਾਣੇ ਨੇ, ਰਾਤ ਨੂੰ ਵੀ ਰੋਟੀ ਖਾਣੀ ਆ, ਪਨੀਰ ਖਾਣਾ ਹੈ, ਘੈਂਟ ਡਾਈਟ ਬੈਲੈਂਸ ਕਰਕੇ। ਉਹ ਇੱਕ ਛੋਟੀ ਜਿਹੀ ਕੰਡੇ ਵਾਲੀ ਮਸ਼ੀਨ ਜਿਹੀ ਲਿਆ ਦਿੱਤੀ ਵੀ ਜਿੱਥੇ ਆਪਾਂ ਤੋਲ ਕੇ ਰੋਟੀ, ਜਿਹੜਾ ਆਟਾ ਲੈਣਾ ਨਾ ਆਪਾਂ ਸਵੇਰੇ, ਉਹ ਤੋਲ ਕੇ ਲੈਣਾ ਹੈ।
ਹੂੰ ਹੂੰ ਅੱਛਾ
ਸੱਠ ਪਤਾ ਨਹੀਂ ਸੱਤਰ ਗ੍ਰਾਮ ਲਿਖਿਆ ਹੋਇਆ ਹੈ, ਸੱਠ ਗ੍ਰਾਮ ਆਟਾ ਲੈਣਾ ਹੈ ਇੱਕ ਬੰਦੇ ਨੇ ਸਵੇਰੇ।
ਸੱਠ ਦੀ। ਹੂੰ।
ਉਹਦੀ ਭਾਵੇਂ ਇੱਕ ਰੋਟੀ ਬਣਾ ਲਓ, ਭਾਵੇਂ ਦੋ ਬਣਾ ਲਓ, ਭਾਵੇਂ ਤਿੰਨ ਬਣਾ ਲਓ,
ਅੱਛਾ, ਮਿਕਸ ਨਹੀਂ ਕਰਨਾ ਉਹਦੇ ਵਿੱਚ ਕੋਈ ਆਟਾ ਹੋਰ?
ਭਾਵੇਂ ਕਰ ਲਓ, ਪਰ ਸੱਠ ਗ੍ਰਾਮ ਤੋਂ ਵੱਧ ਨਹੀਂ ਹੋਣਾ ਚਾਹੀਦਾ।
ਹੂੰ
ਪਿੱਛੇ ਫੜਾ ਦੋਗੇ ਚਾਚੂ?
ਦਾਲ ਜਿਹੜੀ ਖਾਣੀ ਹੈ ਤੁਸੀਂ, ਸੱਤਰ ਗ੍ਰਾਮ ਦਾਲ ਖਾਣੀ ਹੈ,
ਤੁਸੀਂ ਆਪਣੀ ਕੁਲਫੀ ਖਾਓ।
ਅੱਛਾ, ਇਹ ਵੀ ਨਾਪ ਕੇ?
ਨਾਪ ਕੇ ਬਣਾਣੀ ਹੈ।
ਹੂੰ, ਅਸੀਂ ਨਾਪ ਕੇ ਬਣਾਉਂਦੇ ਰੋਟੀ।
ਅਸੀਂ ਨਾਪ ਕੇ ਬਣਾਉਂਦੇ ਆ ਭਾਬੀ, ਫਰਕ ਬੜਾ ਪੈ ਗਿਆ ਹੈ।
ਇੱਕ ਸੌ ਚਾਲੀ ਗ੍ਰਾਮ, ਇੱਕ ਸੌ ਚਾਲੀ
ਖਾ
ਬੜਾ ਫਰਕ, ਖਾਣਾ ਨਾਪ ਨਾਪ ਕੇ ਬਣਾ ਕੇ ਸਵਾਦ ਆ- ਤੇ ਪ- ਪਤਾ ਕੀ, ਜਿਹੜਾ ਮੈਂ ਪਹਿਲਾਂ ਸ਼ੇਕ ਲੈਂਦਾ ਸੀ ਨਾ,
ਗ੍ਰਾਮ, ਇੱਕ ਸੌ ਚਾਲੀ ਗ੍ਰਾਮ ਸਬਜ਼ੀ ਬਣਾਉਂਦੇ ਆ, ਅੱਧੀ ਅੱਧੀ।
ਹੂੰ
ਉਹਨਾਂ ਤੋਂ ਬੈਟਰ ਹੈ। ਪਤਾ ਕਿਉਂ?
ਹੂੰ
ਉਹਦੇ ਨਾਲ ਭੁੱਖ ਬੜੀ ਲੱਗਦੀ ਸੀ ਤੇ ਡਾਈਟ ਪੂਰੀ ਨਹੀਂ ਹੁੰਦੀ ਸੀ, ਤਾਂ ਹੀ ਪੇਟ ਘਟ ਜਾਂਦਾ ਸੀ ਉਹਦੇ ਨਾਲ। ਪਰ ਇਹਦੇ ਨਾਲ ਕੀ ਹੈ, ਡਾਈਟ ਆਪਣੀ ਪੂਰੀ ਹੋ ਰਹੀ ਹੈ, ਖਾਣਾ ਖੂਣਾ ਪੂਰਾ ਮਿਲ ਰਿਹਾ, ਨਜ਼ਾਰਾ ਵੀ ਆ ਰਿਹਾ ਤੇ ਡਾਈਟ ਵੀ ਹੋ ਰਹੀ ਹੈ।
ਹੂੰ
ਦੇਖੋ, ਹਾਲੇ ਤਾਂ ਮੈਂ ਐਕਸਰਸਾਈਜ਼ ਕਰਨੀ ਕਰ ਰਿਹਾ, ਜੇ ਐਕਸਰਸਾਈਜ਼ ਕਰਾਂ ਮੈਂ ਤਾਂ ਚੱਕਦਾ ਫਟੇ। ਬਾਕੀ ਉਹ ਭਾਜੀ ਉਰੇ ਵਲੋਗ ਦੇਖਦੇ ਨੇ, thank you ਭਾਜੀ, ਬਹੁਤ ਸੋਹਣੀ ਬਹੁਤ ਸੋਹਣੀ ਡਾਈਟ ਬਣਾਈ ਆ।
ਹੂੰ
ਤੇ ਆ- ਹਾਂ, ਦੋ ਰੋਟੀਆਂ
ਰਾਤ ਨੂੰ ਵੀ ਫੁਲਕਾ ਖਾਂਦੇ ਹੋ ਫਿਰ?
ਹੂੰ।
ਰਾਤੀ ਖਾਣੀਆਂ ਨੇ, ਪਨੀਰ ਖਾਣਾ ਨਾਲ।
ਅੱਛਾ, ਰੋਜ਼ ਹੀ?
ਪਨੀਰ ਡੇਲੀ ਖਾਣਾ।
ਰੋਜ਼ ਰੋਜ਼ ਡੇਲੀ ਪਨੀਰ ਖਾਣਾ ਰਾਤ ਨੂੰ।
ਨਹੀਂ, ਫਿਰ ਦਾਲ ਜਿਹੜੀ ਆਪਾਂ ਦਾਲ ਸਬਜ਼ੀ ਲੈਣੀ।
ਅ ਮੈਂ ਉਹ ਪਤਾ ਦੇਖ ਆਪਣਾ ਸਿਸਟਮ ਬੜਾ ਵਧੀਆ ਬਣਾ ਲਿਆ ਆਪਾਂ।
ਹਾਂ ਹੂੰ ਹੂੰ
ਆਪਾਂ ਬਾਹਰੋਂ ਦੁੱਧ ਲਿਆਉਂਦੇ ਹਾਂ ਜਿਹੜਾ ਦੁੱਧ, ਅ, ਪਨੀਰ ਆਪ ਬਣਾਉਂਦੇ ਆ ਘਰੇ।
ਅਹ ਦੁੱਧ ਨਹੀਂ ਪੀਂਦੇ ਹੈਗੇ ਰਾਤ ਨੂੰ?
ਨਾ, ਦੁੱਧ ਜਾਂ ਪਨੀਰ ਇੱਕ ਚੀਜ਼ ਖਾਣੀ ਹੈ।
ਇੱਕ ਚੀਜ਼ ਖਾਣੀ ਹੈ।
ਤੇ ਪਨੀਰ ਆਪਾਂ ਲੈ ਰਹੇ ਹਾਂ ਸੌ ਗ੍ਰਾਮ ਇੱਕ ਬੰਦਾ,
ਹੂੰ ਉਹ ਵੀ ਨਾਪ ਕੇ?
ਹੂੰ।
ਉਹ ਵੀ ਨਾਪ ਕੇ
ਹੂੰ ਹਾਂਜੀ,
ਦੋ ਸੌ ਗ੍ਰਾਮ
ਦੋ ਸੌ ਗ੍ਰਾਮ ਪਨੀਰ।
ਉਹ ਤੇ ਕਰੀ ਆ।
ਸੁਣੋ, ਇਹ ਮੈਂ ਤੁਹਾਨੂੰ ਤੁਹਾਨੂੰ ਵੀ ਦਹਾਂ ਡਾਈਟ, ਉੱਡੀ ਘੈਂਟ ਡਾਈਟ ਹੈ ਨਾ, ਤੁਸੀਂ ਖਾ ਸਕਦੇ ਹੋ।
ਮੈਨੂੰ ਦੱਸ ਦਿਓ, ਮੈਂ ਤਾਂ ਕਰ ਲੈਂਦੀ ਹੁੰਦੀ ਆ।
ਉਹ ਬੜੀ ਘੈਂਟ ਜੀ ਭਾਬੀ, ਮਜ਼ਾ ਬੜਾ ਆਉਂਦਾ ਹੈ। ਤੇ ਉਹਦੇ ਨਾਲ ਕੀ ਪਤਾ ਕੀ ਹੈ, ਮੈਂ ਤਾਂ ਇੱਕ ਤਾਂ ਢਿੱਡ ਵੀ ਭਰ ਗਿਆ, ਦੂਜਾ ਡਾਈਟ ਵੀ ਹੋ ਗਈ ਨਾ, ਖੁਸ਼ੀ ਵੀ ਹੁੰਦੀ ਰਹਿੰਦੀ ਹੈ।
ਕਿਉਂਕਿ ਮੈਂ ਹੁਣ ਰਾਤ ਨੂੰ ਕੁਝ ਖਾਂਦੀ ਨਹੀਂ। ਹੂੰ ਫੁਲਕੇ ਤਾਂ ਮੈਂ ਦੋ ਹੀ ਖਾਂਦੀ ਹੁੰਦੀ ਆ।
ਹੁਣ ਜਿਵੇਂ ਹੁਣ ਅਸੀਂ ਡੋਸਾ ਖਾ ਲਿਆ ਨਾ, ਇਹ ਥੋੜਾ ਜ਼ਿਆਦਾ ਹੋ ਗਿਆ ਕਿਉਂਕਿ ਮਾਪ ਕੇ ਨਹੀਂ ਸੀ ਹੁਣ ਤਾਂ ਹੀ।
ਹੂੰ। ਨਹੀਂ, ਇਹ ਜ਼ਿਆਦਾ
ਹੁਣ ਮੈਂ ਕੋਈ ਮਿੱਠਾ ਨਹੀਂ, ਮਿੱਠਾ ਤਾਂ ਵੈਸੇ ਵੀ ਨਹੀਂ ਮੈਂ ਖਾਂਦਾ।
ਨਹੀਂ, ਉਹ ਜਿਹੜਾ ਬਣਾਉਂਦੇ ਨੇ ਨਾ, ਜਿਹੜਾ ਪਲੇਨ ਵਾਲਾ, ਉਹ ਸਬਜ਼ੀਆਂ ਹੀ ਹੋਣਗੀਆਂ, ਆਲੂ ਜਿਹੇ ਸੀਗੇ।
ਹਾਂ ਹਾਂ, ਇਹ ਹੈ ਕੋਈ ਤਲੀ ਹੋਈ ਚੀਜ਼ ਨਹੀਂ ਸੀ, ਪਲੇਨ ਸੀ ਡੋਸਾ ਮੇਰਾ।
ਇਹ ਪਲੇਨ ਹੂੰ ਪਲੇਨ ਸੀਗਾ।
ਹੂੰ
ਵੀਰਾ ਦਾ ਪੂਰਾ ਬਟਰ ਨਿਚੜਦਾ ਹੋਇਆ ਖਾਂਦਾ ਜਿਵੇਂ ਹਨਾ।
ਹੂੰ।
ਇਹਨਾਂ ਨੂੰ ਕੋਈ ਨਹੀਂ ਹੈਗਾ, ਇਹਨਾਂ ਨੂੰ ਵੀ ਸਮਝਾਇਓ।
ਨਾਲ ਖਾਣਾ ਵੀ ਪਨੀਰ ਵਾਲਾ ਵੀਰ ਜੀ ਨੇ, ਪਨੀਰ ਵਾਲਾ।
ਹੈਂ, ਪਨੀਰ ਵਾਲਾ ਬਟਰ ਪਨੀਰ
ਹੂੰ
ਹੂੰ, ਨਹੀਂ, ਹੁਣ ਇਹਦੇ ਵਿੱਚ ਪਨੀਰ ਨਹੀਂ ਸੀਗਾ ਮੈਨੂੰ ਲੱਗਦਾ।
ਹੂੰ ਹੈਗਾ ਸੀ, ਬਟਰ ਪਨੀਰ ਖਾਦਾ ਵੀਰੇ ਨੇ।
ਹੂੰ।
ਹੈਗਾ ਸੀਗਾ।
ਹਾਂ, ਫੁੱਲ ਫੁੱਲ ਫੈਟ। ਕਿਰਨ ਦਾ ਵੀ ਮੇਰੇ ਨਾਲ weight loss journey start ਹੋਈ ਹੋਈ ਹੈ, ਪਰ ਅਸੀਂ ਭਾਬੀ ਚਾਰ ਚਾਰ ਕਿਲੋ ਘਟਾ ਲਿਆ ਨੈਚੁਰਲ ਡਾਈਟ ਨਾਲ, ਨੈਚੁਰਲ ਡਾਈਟ।
ਵਧੀਆ ਗੱਲ ਹੈ।
ਅਸੀਂ ਕੱਲ ਆ ਗਏ ਜੀ ਡੋਸੇ ਡੂਸੇ ਖਾ ਕੇ, ਡੋਸੇ ਵਰਗੇ ਬਣ ਗਏ, ਆ ਕੇ ਸੌਂ ਗਏ। ਇਬਾਦਤ ਨੇ ਖੂਬ ਆਪਣੇ ਕਰਤੱਵ ਦਿਖਾਏ ਭੰਗੜੇ ਪਾ ਕੇ। ਕਿੰਨੇ ਭਾਬੀ?
ਹੂੰ, ਬਹੁਤ ਨੱਚੀ ਰਾਤੀ, ਹਾਏ
ਬਹੁਤ ਭੰਗੜੇ ਪਾਉਂਦੀ ਏ ਵੀ ਕੁੜੀ ਆਪਣੀ ਮੰਮੀ ਵਾਂਗੂ,
ਕਿੰਨਾ ਨੱਚੀ ਏ। ਪਰਮ ਵੀ, ਪਰਮ ਵੀ ਨੱਚਦੀ ਹੈ।
ਪਰ ਵੀ ਏਦਾਂ ਨੱਚਦੀ ਸੀ, ਅਗੋਂ ਨਹੀਂ ਨੱਚਿਆ ਨਾ।
ਨਾ, ਉਹ ਨਹੀਂ ਨੱਚਦਾ, ਉਹਨੂੰ ਆਂਦਾ ਹੀ ਨੱਚਣਾ।
ਚਲੋ ਭਾਬੀ, ਬਣਾਓ ਪ੍ਰੋਗਰਾਮ, ਕਿਤੇ ਚੱਲੀਏ ਘੁੰਮਣ।
ਸਹੀ ਗੱਲ ਹੈ।
ਕਮਿੰਗ ਸੰਡੇ ਦਾ ਬਣਾ ਲਓ।
ਸਾਡੇ ਤਾਂ ਛੁੱਟੀਆਂ ਹੀ ਖਤਮ ਹੋ ਗਈਆਂ।
ਫਿਰ ਉਸ ਟਾਈਮ ਗੱਡੀ ਨਹੀਂ ਸੀ ਨਾ, ਗੱਡੀ ਵੀ ਤਾਂ ਹੁਣ ਮਿਲੀ ਏ।
ਅੱਛਾ, ਇਹ ਵੀ ਹੈ।
ਇਹ ਸੰਡੇ ਦਾ ਬਣਾਓ,
ਹੂੰ।
ਬਣਾ ਲਓ ਫਿਰ ਮੈਨੂੰ ਮੁੱਕਰ ਨਾ ਜਿਓ ਮੌਕੇ ਤੇ ਆ ਕੇ ਕਿਤੇ ਕਹਦੇ ਨਾ।
ਨਾ, ਮੈਂ ਪੁੱਛ ਹੁਣ ਕਰ ਦਾਂਗੀ, ਤੁਹਾਨੂੰ ਦੱਸ ਦਾਂਗੀ ਪਰਮ ਜਦੋਂ ਆਪਾਂ ਕੁਛ
ਮੈਨੂੰ ਦੱਸ ਦਿਓ ਪਹਿਲਾਂ ਹੀ, ਫਿਰ ਆਪਾਂ ਸੰਡੇ ਨੂੰ ਚੱਲਾਂਗੇ। ਕਹਿੰਦੇ ਕਿਹਨੂੰ?
ਪੱਕਾ ਜਾਣਾ ਫਿਰ ਤੁਸੀਂ ਵੀ ਕੱਢ ਲੈਂਦੇ ਤੇ ਤੁਸੀਂ ਵੀ ਕਹਿ ਦਿੰਦੇ ਹੋ।
ਮੈਂ ਮੈਂ ਤੇ ਤਿਆਰ ਹਾਂ, ਫਿਰ ਮੈਂ ਤਾਂ ਕਿਸੇ ਹੋਰ ਪਾਸੇ ਵਗ ਜਾਵਾਂਗਾ ਜੇ ਤੁਸੀਂ ਨਾ ਚੱਲੇ।
ਨਾ, ਮੈਨੂੰ ਲੈ ਕੇ ਜਾਇਓ ਸਾਨੂੰ।
ਹਾਂ, ਤਾਂ ਤੈਨੂੰ ਤਾਂ ਲੈ ਜਾਂਗੇ। ਮੇਰੀ ਗੱਲ ਸੁਣੋ, ਕੂਕਾ ਨੈਟ ਵੀ ਜਾ ਸਕਦੇ ਆ।
ਹਾਂ।
ਉਹ ਜਲੰਧਰ ਵਿੱਚ ਨਾ ਜੰਗਲ ਨੇ ਭਾਬੀ, ਜਲੰਧਰ ਦੇ ਵਿੱਚ ਜੰਗਲ ਨੇ, ਉਹ ਜੰਗਲਾਂ ਦੇ ਵਿੱਚ ਜਾ ਸਕਦੇ ਆ ਆਪਾਂ। ਉੱਥੇ ਕੈਂਪਿੰਗ ਕਰਾਂਗੇ, ਪਿਕਨਿਕ ਸ਼ਿਕਨਿਕ ਮਨਾਵਾਂਗੇ।
ਜਲੰਧਰ ਚ ਕਿਹੜੇ ਜੰਗਲ ਆ?
ਜਿਹੜੇ ਜਲੰਧਰ ਨਹੀਂ, ਉੱਥੇ ਹੁਸ਼ਿਆਰਪੁਰ ਕੂਕਾ ਨੈਟ ਵਾਲੇ ਨਾਮ ਹੈ ਉਹਦਾ, ਬੜੀ ਘੈਂਟ ਜਗ੍ਹਾ ਹੈ।
ਹਾਂ, ਉੱਥੇ ਨੇ।
ਉਹ ਦੇਖਿਆ ਨਾ ਤੁਸੀਂ ਕੂਕਾ ਨੈਟ ਵਾਲਾ ਜਲ- ਹੁਸ਼ਿਆਰਪੁਰ ਦੇ ਜੰਗਲਾਂ ਵਾਲਾ, ਵਧੀਆ ਜਗ੍ਹਾ ਨਾ। ਉੱਥੇ ਚੱਲਦੇ ਹਾਂ, ਪਿਕਨਿਕ ਮਨਾਵਾਂਗੇ, ਚੌਲ ਬਣਾਵਾਂਗੇ, ਖਾਵਾਂਗੇ, ਫਿਰ ਆ ਜਾਂਗੇ।
ਚੋਲਾ।
ਹਾਂ।
ਇਹ ਬਾਅਦ ਨੂੰ ਪਾਣੀ 'ਚ ਮੱਛੀਆਂ ਵਾਂਗੂ ਤੈਰਾਵਾਂਗੇ।
ਹੂੰ ਹੂੰ ਹੂੰ।
ਹੂੰ।
ਚਲਿਏ ਫਿਰ।
ਚਲੋ।
ਚੰਗਾ ਫਿਰ ਭਾਬੀ, ਦਿਓ ਇਜਾਜ਼ਤਾਂ ਸਾਨੂੰ।
ਹੂੰ, ਰਹਿੰਦੇ ਨਹੀਂ ਹੈਗੇ।
ਨਹੀਂ ਰਹਿਣਾ, ਕਲਾਸਾਂ ਲਾਣੀਆਂ ਨੇ ਭਾਬੀ।
ਹੂੰ।
ਜੇ ਕਲਾਸਾਂ ਨਾ ਆਉਂਦੀਆਂ ਫਿਰ ਰਹਿ ਜਾਂਦੇ, ਫਿਰ ਕੱਲ ਫਿਰ ਕੱਲ ਸਰਵਿਸ ਵੀ ਕਰਾਉਣੀ ਹੈ ਨਾ ਗੱਡੀ ਦੀ।
ਸ਼ਾਮ ਨੂੰ ਹੈ
ਨਾ, ਸਵੇਰੇ ਸਾਢੇ ਦਸ ਵਜੇ ਦਾ ਟਾਈਮ ਹੈ ਕੱਲ ਸਵੇਰੇ।
ਕਲਾਸ? ਕਲਾਸ।
ਕਲਾਸ ਅੱਜ ਸ਼ਾਮ ਨੂੰ ਹੈ। ਆ ਸ਼ਾਮ ਨੂੰ ਪੰਜ ਵਜੇ ਸ਼ੁਰੂ ਕਲਾਸ, ਤੇ ਫਿਰ ਘਰ ਵੀ ਪਹੁੰਚਣਾ ਹੈ, ਰਸਤੇ 'ਚ ਵੀ ਇੱਕ ਥਾਂ ਤੇ ਰੁਕਣਾ ਹੈ, ਉੱਥੇ ਵੀ ਰੁਕ ਕੇ ਜਾਵਾਂਗੇ। ਬੜੀ ਵਧੀਆ ਥਾਂ ਸਾਨੂੰ ਪਤਾ ਲੱਗੀ ਹੈ, ਮਾਮਾ ਜੀ ਨੇ ਦੱਸੀ ਸੀ ਕੱਲ। ਅੱਜ ਆਪਾਂ ਉੱਥੇ ਰੁਕਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਉਸ ਤੋਂ ਪਹਿਲਾਂ ਕਿਰਨ ਕਹਿੰਦੀ ਮੈਨੂੰ ਇੱਕ ਛੋਟਾ ਜਿਹਾ ਟੈਚੀ ਲੈ ਕੇ ਦੇ। ਮੈਂ ਕਿਹਾ ਮੈਂ ਨੀ ਲੈ ਕੇ ਦਿੰਦਾ, ਅਗਲੀ ਵਾਰ ਆਵਾਂਗੇ ਬਾਜ਼ਾਰ 'ਚ ਵੜਨਾ ਪੈਣਾ ਮੈਨੂੰ, ਬਾਜ਼ਾਰ 'ਚ ਵੜਨਾ ਮੈਨੂੰ।
ਹੂੰ, ਇਹ ਬੜਾ ਪੰਗਾ ਹੁੰਦਾ ਬਾਜ਼ਾਰ ਦਾ ਨਾ।
ਜਦੋਂ ਕਦੇ ਬਾਜ਼ਾਰ ਗਏ ਫਿਰ ਲੈ ਲਾਂਗੇ।
ਪਹਿਲਾਂ ਨਿੱਕੀ ਗੱਡੀ ਹੁੰਦੀ ਸੀ, ਜਿੱਥੇ ਮਰਜ਼ੀ ਵੜ।
ਸਹੀ ਗੱਲ, ਇਹ ਨੁਕਸਾਨ ਵੀ ਨਾ ਵੱਡੀ ਗੱਡੀ ਤੇ ਭਾਬੀ ਦੇ।
ਗੱਡੀ ਦਾ ਨੁਕਸਾਨ ਰਾਤ ਕਿਤੇ ਕਿਤੇ।
ਇਹ ਤਾਂ ਪਾਰਕਿੰਗ ਚਾਹੀਦੀ ਕਿਤੇ।
ਪਾਰਕਿੰਗ ਪਾਰਕਿੰਗ ਤਾਂ ਹੈਗੀ ਉੱਥੇ ਵੱਡੀ
ਹਾਂ, ਹੈਗੀ।
ਆਹੋ ਹਾਂ।
ਹੈਗੀ ਉੱਥੇ, ਉੱਥੇ ਸੇਫ ਹੈ। ਚਲੋ ਉੱਠੋ ਚਲੀਏ ਦੋਸਤੋ, ਚਲੋ ਨਾਲ ਸਾਡੇ, ਚਲੋ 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 ਉੱਠੋ, ਤਿਆਰ ਹੋ ਤੁਸੀਂ ਵੀ। ਚੰਗਾ ਜੀ ਭਾਬੀ ਜੀ।
ਬਾਏ ਬਾਏ।
ਬਾਏ ਕਰ ਦਿਓ।
ਕਿੰਨਾ ਨੱਚੀਏ ਫੇਰ ਆਉਣਾ।
ਬਾਏ ਬਾਏ।
ਉਹ ਕਿੰਨਾ ਸ਼ੌਂਕ ਹੈ ਨੱਚਣ ਦਾ।
ਹਾਂ,
ਹੂੰ।
ਦੀਦੀ।
ਮੈਂ ਪਸੀਨੋ ਪਸੀਨ ਹੋ ਗਿਆ ਗੱਡੀ ਸਾਫ਼ ਕਰਕੇ ਯਾਰ, ਬੜੀ ਗਰਮੀ
ਹਾਂ, ਮਿੱਟੀ ਫੇਰ
ਗਰਮੀ ਬਹੁਤ ਹੋਈ।
ਫਿਰ ਪੈ ਗਈ ਏ।
ਤਾਂ ਦੇਖਦੀ ਆ ਜਦੋਂ ਵੱਡੀ ਬੜੀ ਹੈ ਨਾ ਗੱਡੀ।
ਵੱਡੀ ਬੜੀ, ਮੈਂ ਤਾਂ ਜਿੰਨੀ ਕੁ ਮਾੜੀ ਮੋਟੀ ਹੋਈ ਸਾਫ਼ ਕਰਤੀ ਏ,
ਆ ਮਿੱਟੀ ਪੈ ਜਾਂਦੀ ਆ, ਦੇਖੋ
ਹਾਂ।
ਫਿਰ ਪੈ ਗਈ।
ਪਈ ਹੋਈ ਹੈ।
ਕੋਈ ਨਹੀਂ, ਚਲੋ ਇੰਨਾ ਦੇਖਣ ਲਾਇਕ ਹੋ ਗਈ ਨਾ, ਵਧੀਆ।
ਹੂੰ, ਚਲੋ ਚੰਗਾ ਭਾਬੀ,
ਚੰਗਾ ਫਿਰ ਭਾਬੀ ਜੀ,
ਚੰਗਾ ਜੀ, Bye
ਮਿਲਦੇ ਆ।
bye bye.
Bye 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 bye.
bye. Bye
Bye bye ਭਾਬੀ,
Bye ਕਰ ਦੋ ਟਾਈਟ, ਬਾਏ ਕਰ ਦੋ।
bye ਕਰ ਦੋ। ਬਾਏ ਬਾਏ।
ਓਕੇ।
ਓਕੇ।
ਲਓ ਜੀ, ਰਸਤੇ ਜਾਂਦੇ ਅਸੀਂ ਪਹਿਲਾਂ ਆ ਗਏ ਡੀ ਮਾਰਟ।
ਹੂੰ।
ਇਹਦੇ ਬਾਰੇ ਸੁਣਿਆ ਅਸੀਂ, ਬੰਦ ਤਾਂ ਨਹੀਂ ਕਿਤੇ?
ਜਿਹੜੀ ਗੱਡੀਆਂ ਲੱਗੀਆਂ ਬੰਦ ਥੋੜੀ ਹੋਣਾ, ਐਂਟਰੀ ਉਹਦੀ ਉਧਰਲੀ ਸਾਈਡ ਹੋਣੀ ਨਾ।
ਹਾਂ, ਆਹੋ, ਟਰਾਲੀਆਂ ਟਰੂਲੀਆਂ ਜਿਹੀ ਲੈ ਕੇ ਆ ਰਹੇ ਨੇ ਲੋਕ।
ਹੂੰ
ਤੇ ਆਪਾਂ ਡੀ ਮਾਰਟ ਜਾਈਏ, ਮਾਮਾ ਜੀ ਕਹਿੰਦੇ ਸੀ ਜਾ ਕੇ ਜਾਂਦੇ ਹੋਏ ਜ਼ਰੂਰ ਜਾਇਓ ਤੇ ਨਿਗਾਹ ਮਾਰ ਲੈਣਾ ਖਾਸ ਇੱਥੇ ਕੀ ਕੁਛ ਹੈ।
ਹੂੰ।
ਵਾਓ, ਗੱਡੀ ਲਾਉਣ ਦੀ ਸਪੇਸ ਉਹ ਉੱਥੇ ਲਾ ਦਿੰਦੇ ਆ, ਉਹ ਉੱਥੇ ਵਧੀਆ ਥਾਂ ਬਣੀ ਹੋਈ ਹੈ।
ਕਿੱਥੇ?
ਇਹ ਤਾਂ ਖਾਸਾ ਵੱਡਾ ਹੈ ਨਾ।
ਮੈਂ ਤਾਂ ਵੈਸੇ ਉਹਦਾ ਕੋਲਡ ਡਰਿੰਕ ਤਾਂ ਲੈਣੀ, ਪਰ ਪ੍ਰਾਈਸ ਚੈੱਕ ਕਰ ਰਹੀ ਹਾਂ। ਮੈਂ ਤਾਂ ਨਾਈਨਟੀ ਫਾਈਵ ਦੀ ਹੈ ਤੇ ਸੈਵਨਟੀ ਫਾਈਵ ਦੀ ਹੈ ਨਾ।
ਹੂੰ ਹੂੰ ਕੋਲਡ ਡਰਿੰਕ ਦੇ ਰੇਟ ਘੱਟ ਨੇ ਪਹਿਲੀ ਗੱਲ ਤਾਂ, ਆਪਾਂ ਲੈਣੀ ਨਹੀਂ, ਪਰ ਕੋਕੋਨਟ ਵਾਟਰ ਵੀ ਲੈਣਾ ਨਾ।
ਨਹੀਂ, ਇਹ ਨਹੀਂ ਵਧੀਆ ਹੁੰਦਾ ਰੈਡੀਮੇਡ ਨਾ।
ਚਲੋ ਫਿਰ ਅੱਗੇ ਗਰੋਸਰੀ ਗਰੂਸਰੀ ਏ।
ਹਾਂ, ਗਰੋਸਰੀ ਵੇਖ ਲੈਂਦੇ ਆਪਾਂ ਫਿਰ।
ਹੂੰ ਹਾਂ, ਰਾਸ਼ਨ ਦਾ ਵੀ ਫਰਕ ਹੈ ਕਾਫੀ, ਕਹਿੰਦਾ ਕਾਫੀ ਕਾਫੀ ਜ਼ਿਆਦਾ ਫਰਕ ਹੈ।
ਹੂੰ, ਬਹੁਤ ਫਰਕ ਆ।
ਆਪਾਂ ਲਈ ਜਾਂਦੇ ਹਾਂ ਥੋੜਾ ਬਹੁਤਾ ਜਿਹੜਾ ਵੀ ਹੈਗਾ। ਹੈਂ,
ਆਹ ਯਕੀਨੀ ਆ ਜਿਹੜਾ ਮੈਂ ਕਹਿੰਦੀ ਆ ਲੈ ਕੇ ਜਾਂਦੇ ਆਪਾਂ, ਬਣਾਵਾਂਗੇ ਕਦੇ, ਦਲੀਏ ਵਰਗਾ ਬਣਦਾ ਹੈ ਯਕੀਨੀ।
ਚਲੀਏ ਅੱਗੇ
ਹੂੰ, ਵਧੀਆ ਹੈ, ਨਾਲੇ ਤੇ ਗਰਮੀ ਨੀ ਲੱਗਦੀ।
ਨਾ, ਏਸੀ 'ਚ ਘੁੰਮ ਕੇ ਆਰਾਮ ਨਾਲ ਕਰਦੇ ਰਹੋ।
ਸਹੀ ਗੱਲ ਆ।
ਸਹੀ ਗੱਲ ਏ, ਮੇਨ ਚੀਜ਼ ਤਾਂ ਇਹ ਆ ਗਈ। ਕਿਰਨ ਜਿਉਣੇ ਦਾ ਪੂਰਾ ਲਾਹਾ ਚੱਕਦੇ ਹੋਏ, ਕਿਰਨ ਨੂੰ ਪਤਾ ਇੱਥੇ ਜਿਉਣੇ ਨੇ ਥੋੜਾ ਜਿਹਾ ਸਪੈਂਡ ਕਰਨੀ ਹੈ ਮਨੀ ਆਪਣੀ ਜੇਬ ਵਿੱਚੋਂ, ਸੋ ਕਿਰਨ ਆਪਣਾ ਪਰਸ ਲੈ ਕੇ ਨਹੀਂ ਆਏ।
ਘਰ ਦਾ ਰਾਸ਼ਨ ਡਾਈਪਰ ਇੱਥੋਂ ਲੈ ਗਏ, ਇਬਾਦਤ ਦੇ ਹੈਗੇ।
ਸੇਮ
ਹੂੰ, ਡਾਇਮੰਡ ਬਾਕਸ
ਡਾਇਮੰਡ ਬੋਲ।
ਉਹ ਵੇਖਿਆ,
ਹਾਂ ਵੇਖੋ ਜੀ, ਟਰਾਲੀ ਫੁੱਲ ਹੋ ਗਈ, ਸਮਾਨ ਪਤਾ ਨਹੀਂ ਕੀ ਕੁਛ ਹੈ ਇਹਦੇ 'ਚ।
ਦੂਜੀ ਲੈ ਕੇ ਆਉਂ ਟਰਾਲੀ।
ਇਹ ਟਰਾਲੀ ਕੋਰ ਲੈਣੀ ਪੈਣੀ ਹੈ।
ਆ ਦੇਖੋ ਬੋਲ ਕਿੰਨੀ ਵਧੀਆ ਡਾਇਮੰਡ ਬਾਲ ਆ, ਦੇਖਿਓ।
ਇਹ ਇਹ ਵੀ ਲੈ ਲਓ।
ਹੈ। ਹਾਂ।
ਹਾਂ, ਅੱਛੀ ਹੈ। ਲੈਣੀ ਬਾਬੂ, ਲੈਣੀ ਹੈ?
ਤੇ ਇਬਾਦਤ ਦੇ ਟੋਏ ਵਾਸਤੇ ਤਾਂ ਆਪਾਂ ਇੰਨੇ ਟੋਏ ਆ, ਪਰ ਰੱਖਣ ਵਾਸਤੇ ਸਪੇਸ ਨਹੀਂ ਹੈਗੀ। ਉਹ ਇੱਥੇ ਬਾਕਸ ਹੈਗੇ ਨੇ, ਵੱਡੇ ਬਾਕਸ ਚ ਵੀ।
ਬਕਟ ਪਰ ਲੈ ਕੇ ਕਿਵੇਂ ਜਾਵਾਂਗੇ?
ਵੱਡਾ ਬਾਕਸ ਲੈ ਲਾਂਗੇ, ਗੱਡੀ 'ਚ ਰੱਖਣਾ। ਸਗੋਂ ਅੱਧਾ ਬਾਕਸ 'ਚ ਰਾਸ਼ਨ ਸਾਰਾ ਆ ਜਾਣਾ ਇਹਦਾ।
ਲੈ ਲਓ ਫਿਰ, ਲੈ ਲਓ। ਨਹੀਂ ਉਹ ਯਾਰ ਪਿੰਡ ਵੀ ਅਸੀਂ ਅਲਮਾਰੀ ਨਹੀਂ ਲਿਆਏ ਇਹਦੀ।
ਉਹ ਭਾਬੀ ਹੁਣ ਸਮਾਨ ਰੱਖਿਆ, ਫਿਰ ਮੈਂ ਤਾਂ ਨਹੀਂ ਮੰਗੀ।
ਚਲੋ ਠੀਕ ਹੈ, ਚਲੋ ਵੀ।
ਲੈਣੀ ਨਹੀਂ, ਆ ਲੈਣੀ ਆ।
ਇਹ ਬੋਲ ਰਹਿਣ ਦੇ ਨੇ, ਬੋਲਣਾ ਨਹੀਂ ਖੇਡਣਾ। ਚਲੋ ਅੱਗੇ ਚਲੋ।
ਤੁਹਾਨੂੰ ਮਾਈਕਰੋਫਾਈਬਰ ਮਿਲਿਆ?
ਮੈਂ ਵਿੱਚ ਰੱਖਿਆ ਤਾਂ ਹੈਗਾ ਇੱਕ ਛੋਟਾ ਜਿਹਾ, ਦੇਖੋ ਜੇ ਲੋਟ ਲੋਟ ਆਉਂਦਾ, ਸਸਤਾ ਜਿਹਾ ਹੈ। ਇਹ ਬੈਗ ਤਾਂ ਲੈ ਲੈਣੇ, ਗੱਡੀ ਦੇ ਵਿੱਚ ਪਿੱਛੇ ਰੱਖਣ ਵਾਸਤੇ ਕੰਮ ਆਉਣਗੇ। ਜਿਵੇਂ ਮੰਨ ਲਓ ਸੀਟ ਨਹੀਂ ਫੋਲਡ ਕਰਨੀ ਤਾਂ ਬੈਗ ਰੱਖਤੇ।
ਜਿਵੇਂ ਮੇਰੇ ਨਾਲ ਇੱਕ ਵਾਰੀ ਉਹ ਡਿਸਾਈਡ ਕਰ ਦੋ, ਲੰਚ ਬਾਕਸ ਛੋਟੇ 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 ਡੱਬੇ ਨੇ ਤੇ ਉਹ ਉਹਦੇ ਵਿੱਚ ਬੰਦ ਕੀਤੇ ਹੁੰਦੇ ਨੇ ਵਾਲੇ ਬਾਕਸ।
ਲੈ ਲਓ, ਲੈ ਲਓ ਜਿਹੜਾ ਤੁਹਾਨੂੰ, ਉਹ ਤਾਂ ਤੁਹਾਡਾ ਡਿਪਾਰਟਮੈਂਟ ਹੈ।
ਮੈਨੂੰ ਦੱਸ ਦਿਓ ਕਿਹੜਾ ਲਵਾਂ ਇੱਕ ਵਾਰੀ।
ਮੈਨੂੰ ਤਾਂ ਜਿਹੜੀ ਚੀਜ਼ ਚੰਗੀ ਲੱਗੀ ਮੈਂ ਚੱਕ ਲਈ।
ਬੰਦ ਦੁੱਧ ਦੇ
ਇਬਾਦਤ,
ਸਮਾਈਲਿੰਗ ਫੇਸ ਨਹੀਂ ਦੇਖ ਰਿਹਾ ਨਾ।
ਇਬਾਦਤ, ਇਬਾਦਤ, ਉਹ ਅੱਖਾਂ ਮਲ ਰਹੀ ਹੈ। ਹਾਂਜੀ ਮੈਮ, ਅੱਛਾ ਅੱਛਾ,
ਹੈਂ? ਇਹ ਹਾਂਜੀ ਮੈਂ
ਹਾਂਜੀ ਮੈਮ, ਆ ਠੀਕ ਹੈ ਫਿਰ।
ਹਾਂ
ਹਾਂ ਠੀਕ ਹੈ। ਕਿੰਨੇ ਕੱਪ ਕੁੱਪ ਦੇਖਣੇ ਨੇ ਕੋਈ ਯਾਰ? ਸ਼ਰਟਾਂ ਬੜੀਆਂ ਘੈਂਟ ਨੇ ਇੱਥੇ ਯਾਰ। ਮਾਮਾ ਜੀ ਨੇ ਬਿਲਕੁਲ ਸਹੀ ਕਿਹਾ ਸੀ, ਕਹਿੰਦੇ ਕਿ ਜਾ ਕੇ ਆਈ ਸ਼ਰਟਾਂ ਬੜੀ ਘੈਂਟ, ਬੜੀਆਂ ਸਸਤੀਆਂ ਨੇ ਨਾਲ। Good one. ਮਾਮਾ ਜੀ, ਤੁਸੀਂ ਖਰਚਾ ਕਰਾਤਾ ਇਹਦਾ, ਮੈਂ ਬਿੱਲ ਭੇਜ ਦੇਣਾ ਤੁਹਾਨੂੰ। ਫਿਰ ਜ਼ਿਆਦਾ ਐਵੇਂ ਸੋਚਿਆ ਸੀ ਵੀ ਇੱਕ ਅੱਧੀ ਚੀਜ਼ ਲੈ ਲਾਂਗੇ। ਮਾਮੀ ਨੇ ਸਹੀ ਕਿਹਾ ਸੀ, ਕਹਿੰਦੇ ਉੱਥੇ ਜਾਓ ਨਾ, ਮੱਲੋ ਮੱਲੀ ਸਮਾਨ ਚੱਕਿਆ ਜਾਂਦਾ ਆਪਣੇ ਆਪ। ਇਹੋ ਰੈਸ਼ਨ ਤੋਂ ਫ- ਫਾਲਤੂ ਚੀਜ਼ਾਂ ਬੜੀਆਂ ਉਹੀ ਚੱਕੀਆਂ ਜਾਂਦੀਆਂ ਨੇ।
ਹਾਂ, ਚਲੋ ਘਰ ਦਾ ਰਾਸ਼ਨ ਤਾਂ ਲੈਣਾ ਸੀ ਆਪਾਂ
ਚਲ ਮੈਂ ਬਿੱਲ ਭੇ ਬਿੱਲ ਭੇਜਦਾ ਮਾਮਾ ਜੀ ਨੂੰ।
ਸਾਰਾ ਕੁਛ। ਇਬਾਦਤ ਦਾ ਵੀ, ਆਹੋ, ਇਬਾਦਤ ਦਾ ਵੀ ਮਿਲ ਗਿਆ ਨਾਲੇ।
ਹਾਂ,
ਬਹੁਤ ਵਧੀਆ ਯਾਰ, ਬਹੁਤ ਸੋਹਣਾ ਇੱਥੇ ਸਾਰਾ ਕੁਛ ਨਾ।
ਬਾਕੀ ਇਹ ਨਾ ਜੇ ਇੱਥੇ ਪੈਂਟਾਂ ਪੂੰਟਾਂ ਟਰਾਈ ਕਰਨੀ ਹੈ ਨਾ, ਪੈਂਟਾਂ ਪੂੰਟਾਂ ਆਪਾਂ ਕਰ ਸਕਦੇ ਹਾਂ, ਪਰ ਆਰਾਮ ਨਾਲ ਵਿਹਲੇ ਟਾਈਮ ਆਈਏ, ਜਿੱਦਣ ਇਹ ਸਮਾਨ ਨਾ ਲੈਣਾ ਹੋਵੇ ਨਾ।
ਹੂੰ, ਸਹੀ ਗੱਲ ਆ।
ਉਹ ਟਰਾਈ ਟਰੂਈ ਕਰਦੇ ਰਹੀਏ, ਫਿਰ ਦੇਖਾਂਗੇ।
ਚਲੋ ਹੁਣ ਆਪਾਂ ਬਿਲਿੰਗ ਕਰਾਈਏ ਤੇ ਚੱਲੀਏ। ਕਿੰਨੀਆਂ ਸੋਹਣੀਆਂ ਪੀੜੀਆਂ ਨੇ, ਵੇਖੀ ਸੋਹਣੀ।
ਕਿਹੜੇ ਤੁਸੀਂ?
ਚਲੋ ਚੱਲੀਏ। ਇਬਾਦਤ ਕਰ ਲਈ ਸ਼ਾਪਿੰਗ ਹੈ? ਸ਼ਾਪਿੰਗ ਕਰ ਲਈ ਹੈ? ਦੱਸ ਦੇਂਗੇ। ਇਬਾਦਤ ਨੇ ਸ਼ਾਪਿੰਗ ਕਰ ਲਈ। ਆ ਦੇਖੋ ਦੇਖੋ ਦੇਖੋ, ਸ਼ਾਪਿੰਗ ਕਰ ਲਈ ਸੀ ਸਾਨੇ ਨੇ। ਤੁਹਾਡੀਆਂ ਸ਼ੇਡਸ ਨਹੀਂ ਮਿਲੀਆਂ ਇਬਾਦਤ ਦੀਆਂ ਸ਼ੇਡਸ, ਛੋਟੀ ਥੋੜੀ ਵੱਡੀ ਹੋ ਜਾਓ ਫਿਰ ਲਵਾਂਗੇ। ਹੈਂ, ਠੀਕ ਹੈ। ਕਿਵੇਂ ਦੇਖ ਰਹੀ ਕੈਮਰੇ ਵੱਲ? ਵਧੀਆ, ਹੁਣ ਇੱਥੇ ਆਇਆ ਕਰੂੰਗੀ। ਅਗਲੀ ਵਾਰ ਤੇਰਾ ਸਟੋਲਰ ਲੈ ਕੇ ਆਵਾਂਗੇ ਆਪਾਂ, ਠੀਕ ਹੈ? ਚਲੋ ਵੀ ਆਪਾਂ ਹੁਣ ਸ਼ਾਪਿੰਗ ਕਰ ਲਈ ਆ ਤੇ ਸਮਾਨ ਬਹੁਤ ਜ਼ਿਆਦਾ ਹੋ ਗਿਆ ਵਾ ਤੇ ਹੁਣ ਆਪਾਂ ਰੱਖਦੇ ਆ ਗੱਡੀ 'ਚ ਤੇ ਨਾਲੇ ਚੱਲਦੇ ਆ। ਹੁਣ ਤਾਂ ਭੁੱਖ ਲੱਗਣੀ ਵੀ ਸ਼ੁਰੂ ਹੋ ਗਈ ਆ। ਪਹਿਲਾਂ ਤਾਂ ਅਸੀਂ ਖਾ ਖੂ ਲੈਂਦੇ ਨੇ ਕੁਛ ਚਟਣਾ ਪਟਣਾ, ਹੁਣ ਨਹੀਂ ਖਾਂਦੇ ਹੈਗੇ ਜਦੋਂ ਦਾ ਅਸੀਂ ਛੱਡਿਆ ਹੋਇਆ ਵਾ। ਸ਼ਿੱਪੀ ਡੇ ਬਿਲਿੰਗ ਕਰਵਾਉਣ, ਸ਼ਿੱਪੀ ਲੱਗੇ ਹੋਏ ਬਿਲਿੰਗ ਕਰਾਉਣਾ ਸਮਾਨ। ਇਬਾਦਤ ਦੇ ਵੀ ਖਿਡੌਣੇ ਮਿਲ ਗਏ ਸਾਨੂੰ ਇੱਥੋਂ। ਇਬਾਦਤ, ਤੇਰੇ ਵਾਸਤੇ ਬਹੁਤ ਕੁਛ ਲਿੱਤਾ ਵੇ। ਲਓ ਜੀ, ਪਹੁੰਚ ਗਏ ਸਮਾਨ ਲੈ ਕੇ। ਆਹ ਡੀ ਮਾਰਟ, ਇਹ ਹਾਈਵੇ ਦੇ ਉੱਪਰ ਆ, ਪਟਿਆਲੇ ਨਾਲ, ਅਹ, ਜਿਹੜਾ ਚੰਡੀਗੜ੍ਹ ਤੋਂ ਪਟਿਆਲਾ ਹਾਈਵੇ ਉਹਦੇ ਉੱਪਰ ਹੀ ਆਉਂਦਾ ਰਸਤੇ 'ਚ ਬਨੂੜ ਲਾਗੇ। ਸਮਾਨ ਲੈ ਲਿਆ ਆਪਾਂ, ਬੈਗ ਜਿਹੜੇ ਲਏ ਉਹਨਾਂ 'ਚ ਹੀ ਪਾ ਲਿਆ ਸਾਰਾ ਸਮਾਨ। ਗਰਮੀ ਬਹੁਤ ਆ ਬਾਹਰ। ਛਿੱਪੀ ਲੱਗੇ ਨੇ ਹੁਣ ਜਾ ਕੇ ਆਪਾਂ ਨੂੰ ਅਨਲੋਡ ਕਰਨਾ ਪੈਣਾ।
ਲਓ ਜੀ।
ਸਮਾਨ ਬਹੁਤ ਜ਼ਿਆਦਾ ਸੀ, ਲੇਕਿਨ ਆ ਜਿਹੜੇ ਬੈਗ ਲਿੱਤੇ ਨੇ ਨਾ ਦੋ, ਇਹਨਾਂ ਕਰਕੇ ਕਾ ਡੱਬਾ ਲਿੱਤਾ ਸਾਰਾ ਆਰਗੇਨਾਈਜ਼,
ਹਾਂ, ਆ ਦੋ ਬੈਗ, ਹਾਂ, ਆ ਜਿਹੜੇ ਦੋ ਬੈਗ ਇਹਨਾਂ ਚ ਸਮਾਨ ਆ। ਆ ਇਬਾਦਤ ਦੇ ਖਿਡੌਣੇ ਵਾਸਤੇ ਇੱਕ ਡੱਬਾ ਲਿੱਤਾ ਸੀ ਵੱਡਾ।
ਇਹਦੇ 'ਚ ਸਾਰਾ ਪੂਰਾ ਹੋ ਗਿਆ ਕੰਮ। ਘੈਂਟ। ਅੱਜ ਬੈਠੋ ਮੈਂ ਅੰਦਰ।
ਚਲੋ।
ਕਿਰਨ ਪਤਾ ਕੀ ਕਹਿ ਰਹੇ ਨੇ? ਕਹਿੰਦੇ ਬੜਾ ਕੁਛ ਆ ਗਿਆ, ਬਸ ਦਸ ਹਜ਼ਾਰ ਹੀ ਲੱਗਿਆ।
ਨਹੀਂ, ਮਤਲਬ ਮੇਰਾ ਕਹਿਣ ਦਾ ਮਤਲਬ ਰਾਸ਼ਨ ਲੈ ਲਿਆ ਆਪਾਂ ਤੇ ਵਿੱਚੇ ਛਿੱਪੀ ਨੇ ਕੱਪੜੇ ਖਰੀਦ ਲਏ, ਆਪਣੀਆਂ ਸ਼ਰਟਾਂ ਲੈ ਲਈਆਂ ਵਾ, ਇਬਾਦਤ ਦੇ ਖਿਡੌਣੇ ਲੈ ਲਏ।
ਤਿੰਨ ਤਿੰਨ ਸ਼ਰਟਾਂ ਖਰੀਦੀਆਂ ਸਸਤੀਆਂ ਜੀਆਂ। ਹਾਂ,
ਉਦਾਂ ਹੀ ਇਹੀ ਚੀਜ਼ ਤੇ ਮੰਨ ਲਓ ਕੋਈ ਖਿਡੌਣੇ ਲੈਣ ਚੱਲ ਜੇ, ਕੱਪੜੇ ਖਰੀਦਣ, ਚਾਰ ਤਿੰਨ ਚਾਰ ਹਜ਼ਾਰ ਰੁਪਇਆ ਤੇ ਉਦਾਂ ਹੀ ਲੱਗ ਜਾਂਦਾ ਵਾ ਜਾਂਦੇ ਹਨਾ।
ਔਰ ਇਹ ਨਹੀਂ ਬਹੁਤ ਵਧੀਆ ਡੀ ਮਾਰਟ ਬਹੁਤ ਸਸਤਾ ਹੈ ਦੋਸਤੋ। ਜੇ ਲੰਘ ਦੋ ਇਹ ਇਹ ਜਿੱਥੇ ਵੀ ਤੁਹਾਡੇ ਨੇੜੇ ਤੇੜੇ ਹੋਵੇ ਜ਼ਰੂਰ ਜਾਓ।
ਹੂੰ
ਸਾਨੂੰ ਮਾਮਾ ਜੀ ਨੇ ਦੱਸੀ, thank you ਮਾਮਾ ਜੀ, ਬਿੱਲ ਮੈਂ ਤੁਹਾਨੂੰ ਭੇਜਣ ਲੱਗਾ।
ਬਾਰ ਬਾਰ ਮਾਮਾ ਜੀ ਨੂੰ ਕਹੀ ਜਾਂਦੇ ਬਿੱਲ ਭੇਜਣ ਲੱਗਾ।
ਨਾ ਮਾਮਾ ਮਾਮਾ ਜੀ ਬੜੇ ਦਲੇਰ ਨੇ ਆਪਣੇ, ਟੈਨਸ਼ਨ ਵਾਲੀ ਕਿਹੜੀ ਗੱਲ ਏ।
ਹਾਂ।
ਉਹ ਗਾਣਾ ਨੀ ਗਾ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਪਲਿਆ, ਪਰ ਆਪਾਂ ਤਾਂ ਇਹ ਕਹਿੰਦੇ ਆ ਵੀ ਸਾਡੇ ਮਾਮੇ ਤਾਂ ਦੁਆਵਾਂ ਕਰਦੇ ਨੇ,
ਹੂੰ
ਹਰੇਕ ਚੀਜ਼ ਵਿੱਚ ਪ੍ਰੇਜ਼ ਕਰਦੇ ਨੇ, ਦੁਆਵਾਂ ਕਰਦੇ ਨੇ। ਆਪਾਂ ਤਾਂ ਆਪਣੇ ਪਰਿਵਾਰਾਂ ਦੇ ਸਿਰ ਤੇ ਹੀ ਆ ਬਈ, ਆਪਾਂ ਨਹੀਂ ਕਹਿੰਦੇ ਵੀ ਆਪਾਂ ਇਹਨਾਂ ਦੇ ਸਿਰ ਤੇ ਨਹੀਂਗੇ। ਇਹਨਾਂ ਦੀਆਂ ਬਲੇਸਿੰਗਸ ਜਿਹੜੀਆਂ ਨਾਲ ਹੁੰਦੀਆਂ ਨੇ, ਟੱਚਵੁੱਡ ਪ੍ਰਮਾਤਮਾ ਦੀ ਬਿਨਾਂ ਸਾਰੇ ਬਹੁਤ ਵਧੀਆ ਨੇ। ਚਲੋ ਘਰ ਚਲੀਏ, ਪਹਿਲਾਂ ਸਮਾਨ ਅਨਲੋਡ ਕਰੀਏ ਗੱਡੀ ਤੋਂ, ਚਲੀਏ।
ਹੂੰ ਸਹੀ ਗੱਲ ਆ। ਚਲੋ। ਵੇਖ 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 ਵੇਖ, ਕਿੱਡੀ ਖੁਸ਼ ਹੋਣ ਡਈ ਨੇ, ਖਿਡੌਣੇ ਕੱਢੇ ਆ।
ਹਾਂ ਬਾਬੂ, ਆਏ ਹਾਏ ਆਏ ਹਾਏ,
ਹਾਏ ਹਾਏ, ਚਲੋ ਆ ਆ ਆ ਇੱਧਰ ਵੀ ਆ ਵੀ ਦੇਖੋ, ਸਾਰਿਆਂ ਨੂੰ ਛੇੜ ਰਹੀ ਆ, ਸਾਰੀਆਂ ਜਿਹੜੀ ਚੀਜ਼ਾਂ ਲੈ ਕੇ ਆਈ ਆ।
ਐਕਸਾਈਟਿਡ ਜ਼ਿਆਦੀ ਹੋ ਗਈ ਵੀ ਕੀ ਕੀ ਪਕੜਾ।
ਆਹੋ, ਆ ਟੈਗ ਨੂੰ ਤੇ ਇੰਜ ਪੜ ਰਹੀ ਜਿੱਦਾਂ ਰੇਟ ਪੜਨਾ ਆਉਂਦਾ ਹੁੰਦਾ ਵੀ ਕਿੰਨੇ ਦਾ ਆਇਆ ਵਾ।
ਆਹੋ,
ਹਾਲੇ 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 ਹਾਲੇ, ਆ ਤੇਰੀ ਜੱਡੀ, ਆਏ ਹਾਏ ਆਏ ਹਾਏ। ਉਹ ਵੱਡੀਆਂ ਜਿਹੜੀਆਂ ਉਹ ਹੈਗੇ ਨੇ, ਇੱਕ ਟੈਡੀ ਜਿਹਾ ਵੱਡਾ ਸਾਰਾ ਵਾ, ਉਹ ਅਜੇ ਮਤਲਬ ਅਜੇ ਜਦੋਂ ਵੱਡੀ ਹੋਊਗੀ ਨਾ, ਫੇਰ ਉਹਦੇ ਨਾਲ ਖੇਡੂਗੀ, ਤੁਰਨ ਤਰਨ ਲੱਗ ਜੂਗੀ, ਫੇਰ ਇਹਨੂੰ ਸ਼ੌਂਕ ਜਾਗੂਗਾ ਉਹਦੇ ਨਾਲ।
ਹਲੇ ਨਹੀਂ ਹੈਗਾ। ਹੂੰ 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 ਆ ਡੋਗੀ ਵਾਲਾ ਲੈਂਦਾ, ਬਿਲਕੁਲ ਅਸਲੀ ਲੱਗਦਾ ਜਿਵੇਂ ਸ਼ਕਲ ਤੋਂ।
ਅਜੇ ਇਹਨੂੰ ਆ ਬੱਚਿਆਂ ਵਾਲੀ ਚੀਜ਼ਾਂ ਚਾਹੀਦੀਆਂ। ਆਏ ਹਾਏ ਮੰਮਾ, ਹਾਏ ਨੀ ਮੇਰਾ ਚੋਨਾ,
ਹੈਲੋ ਡੋਗੀ, ਡੋਗੀ ਦੇ ਉੱਪਰ ਬਿਠਾ ਦਿਓ ਦੀਦੀ ਨੂੰ, ਛੋਟੀ ਦੀਦੀ ਨੂੰ।
ਹਾਏ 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 ਆਏ ਇੰਜ ਇੰਜ ਕਰ, ਹਾਏ ਸਾਰਾ ਕੁਝ ਸਾਰਾ ਕੁਝ ਲੈ ਕੇ ਗਏ ਇਹਦੇ ਨਾਲ।
ਹਾਏ ਹਾਏ,
ਚਲੋ ਜੀ, ਅੱਜ ਆਪਾਂ ਇੱਥੇ ਵਲੌਗ ਖਤਮ ਕਰਦੇ। ਸਮਾਨ ਅਸੀਂ ਸਾਰਾ ਉੱਪਰ ਲੈ ਆਏ। ਹੁਣ ਮਤਲਬ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਸਾਰਾ ਸਮਾਨ ਪਹਿਲਾਂ ਸੈੱਟ ਕਰਨਾ ਵਾ ਹਨਾ, ਤੇ ਸੈੱਟ ਕਰ ਕੁਰ ਕੇ ਫਿਰ ਵਿਹਲੇ ਹੋਵਾਂਗੇ ਰੋਟੀ ਰਾਟੀ ਖਾ ਕੇ।
ਮੈਂ ਐਡੀਟਿੰਗ ਕਰ ਲਾਂ।
ਤੇ ਫਿਰ ਸ਼ਿੱਪੀ ਦੀ ਅੱਜ ਕਲਾਸਾਂ ਵੀ ਹੈਗੀਆਂ, ਤਾਂ ਹੀ ਅਸੀਂ ਸਵਾ ਤਿੰਨ ਹੋ ਗਏ ਆ, ਮਤਲਬ ਆਪਣੇ ਵੱਲੋਂ ਟਾਈਮ ਸਿਰ ਆਏ, ਪਰ ਫਿਰ ਵੀ ਟਾਈਮ ਲੱਗ ਹੀ ਗਿਆ ਕਿਉਂਕਿ ਅਸੀਂ ਡੀ ਮਾਰਟ ਚਲੇ ਗਏ।
ਹੂੰ
ਤੇ ਚਲੋ ਮਿਲਦੇ ਆ ਫਿਰ ਆਪਾਂ ਕੱਲ ਇੱਕ ਨਵੇਂ VLOGS, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਬਾਏ ਬਾਏ।
ਬਾਏ ਬਾਏ।